ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਸਾਰੇ? ਆਸ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ ਜੀ। ਤੇ ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਤੇ ਆਪਾਂ ਲੱਗੇ ਜੀ ਬਲੌਗ ਸ਼ੁਰੂ ਕਰਨ। ਬਲੌਗ ਸ਼ੁਰੂ ਕਰਨ ਤੋਂ ਪਹਿਲਾਂ ਪਹਿਲਾਂ ਪਲੀਜ਼ ਜਿਹੜਾ ਸਾਡੇ ਚੈਨਲ ਤੇ ਨਵੇਂ ਹੈ, ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ। ਵੀਡੀਓ ਵਧੀਆ ਲੱਗੀ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਸ਼ੇਅਰ ਜ਼ਰੂਰ ਕਰ ਦਿਓ ਜੀ। ਤੇ ਇੱਥੇ ਹੋ ਗਿਆ ਸੀ ਜੀ ਸ਼ਾਮ ਦਾ ਟਾਈਮ ਤੇ ਮੰਮੀ ਨਮਾ ਰਹੇ ਨੇ ਮੈਂ ਮੈਸਾਂ ਗਾਈਆਂ। ਤੇ ਬਾ ਪਾਣੀ ਆਈ ਜਾਂਦਾ ਸੀਗਾ, ਮੰਮੀ ਕਹਿੰਦੀ ਚੱਲ ਪਾਣੀ ਆਈ ਜਾਂਦਾ ਨਮਾ ਦਈਏ। ਤੇ ਮੰਮੀ ਉੱਧਰ ਪਸ਼ੂ ਨਮਾ ਰਹੇ ਸੀ ਤੇ ਮੈਂ ਤੇ ਜਸ਼ਨ ਦੇ ਡੈਡੀ ਪਾ ਰਹੇ ਸੀ ਪਸ਼ੂਆਂ ਨੂੰ ਨੀਰਾ। ਤੇ ਬਾਕੀ ਜੀ ਤੁਹਾਨੂੰ ਕਿਹਾ ਸੀ ਆਪਾਂ ਵੀ ਜਿਨ੍ਹਾਂ ਨੇ ਕਮੈਂਟ ਕਰਿਆ ਆਪਾਂ ਉਹਨਾਂ ਦੇ ਕਮੈਂਟਾਂ ਦੇ ਨਾਂ ਲਵਾਂਗੇ। ਮੈਂ ਤੁਹਾਨੂੰ ਕਿਹਾ ਸੀ ਵੀ ਆਪਦੇ ਪਿੰਡ ਸ਼ਹਿਰ ਦਾ ਨਾਂ ਦੱਸਿਓ। ਤੇ ਰਾਜ ਪਹਿਲਾ ਹੈਗਾ ਜੀ ਰਾਜਵੀਰ ਸੰਧੂ, ਠੀਕ ਹੈ ਜੀ। ਤੇ ਦੂਜਾ ਹੈਗਾ ਸਿੱਧੂ ਬਲੌਗਸ। ਇਹ ਦੀਦੀ ਨੇ ਹੁਣੇ ਹੁਣੇ ਚੈਨਲ ਬਣਾਇਆ ਤੇ ਪਰ ਇਹਨਾਂ ਦੀਦੀ ਦਾ ਮੈਨੂੰ ਨਾਂ ਨਹੀਂ ਪਤਾ, ਪਰ ਇਹਨਾਂ ਦੇ ਚੈਨਲ ਦਾ ਨਾਂ ਹੈਗਾ ਸਿੱਧੂ ਬਲੌਗਸ। ਤੇ ਇੱਕ ਹੈਗਾ ਜੀ ਸਹਿਜ ਬਲੌਗਸ, ਇਹ ਦੀਦੀ ਦਾ ਨਾਂ ਅਮਨ ਹੈ। ਇਹ ਹੈਗੇ ਆ ਮਾਛੀਵਾੜਾ ਸਾਹਿਬ ਤੋਂ, ਪਿੰਡ ਹੈਗਾ ਇਹਨਾਂ ਦਾ ਤੱਖਣਾ। ਤੇ ਪੇਂਡੂ ਬਲੌਗਸ ਇਹਨਾਂ ਦਾ ਦੀਦੀ ਦਾ ਵੀ ਚੈਨਲ ਬਣਿਆ ਹੋਇਆ, ਇਹ ਮਾਨਸਾ ਜ਼ਿਲ੍ਹੇ, ਜ਼ਿਲ੍ਹਾ ਮਾਨਸਾ ਇਹਨਾਂ ਦਾ, ਤੇ ਪਿੰਡ ਹੈਗਾ ਜੀ ਕੋਟ ਧਰਮਾ। ਤੇ ਬਿੱਟੂ ਸੇਖੋਂ ਆ ਨਾਂ I D ਹੈ ਜੀ ਬਣੀ ਹੋਈ। ਤੇ ਇਹਨਾਂ ਦੀਦੀ ਦਾ ਨਾਂ ਹੈਗਾ ਗੁਰਮੀਤ ਕੌਰ, ਪਿੰਡ ਹੈਗਾ ਕਲੇਰ ਫਰੀਦਕੋਟ ਤੋਂ, ਠੀਕ ਹੈ ਜੀ। ਤੇ ਕੁਲਵਿੰਦਰ ਸਿੰਘ ਜਲੰਧਰ ਤੋਂ, ਇੱਕ ਬਲਵਿੰਦਰ ਦੀਦੀ ਹੈਗੇ ਤੇ ਇਹਨਾਂ ਨੇ ਕੋਈ ਆਪਦਾ ਪਿੰਡ ਦਾ ਨਾਂ ਤਾਂ ਆਪਾਂ ਨੂੰ ਦੱਸਿਆ ਨਹੀਂ। ਤੇ ਇੱਕ ਹੈਗਾ ਵੀਰਾ ਖੁਸ਼ਦੀਪ ਸਿੰਘ ਖੋਸਾ, ਸੀ ਇਹ ਹੈਗਾ ਪਿੰਡ ਸੀਵੀਆਂ ਪਿੰਡ ਪਿੰਡ ਇਹਨਾਂ ਦਾ ਤੇ ਜ਼ਿਲ੍ਹਾ ਬਠਿੰਡਾ, ਬਠਿੰਡੇ ਤੋਂ। ਤੇ ਗੁਰਸ਼ਰਨ ਦੀਦੀ ਹੈ, ਇਹ ਵੀ ਬਠਿੰਡੇ ਤੋਂ ਆ। ਤੇ ਇੱਕ ਕਲੇਰ ਤਿੰਨ ਸੌ ਇਕਿਆਸੀ I D ਬਣੀ ਹੋਈ ਹੈ ਤੇ ਇਹਨਾਂ ਨੂੰ ਡਿਸਟ੍ਰਿਕਟ ਬਰਨਾਲਾ ਇਹਨਾਂ ਦਾ ਤੇ ਪਿੰਡ ਹੈਗਾ ਠੂਲੀਵਾਲ। ਤੇ ਜ਼ਿਲ੍ਹਾ ਗੁਰਦਾਸਪੁਰ ਤੋਂ ਹੈਗੇ ਆ ਭਾਈ ਦੀਦੀ ਸਰਬਜੀਤ ਕੌਰ ਤੇ ਸੋਨੀ ਸਿੱਧੂ ਹੈਗੇ ਆ ਮਾਨਸਾ ਤੋਂ। ਤੇ ਇੱਕ ਦੀਦੀ ਵੀ ਵੀਰਪਾਲ ਬੈਂਡਰ, ਇਹਨਾਂ ਦਾ ਇਹ ਇਹਨਾਂ ਦਾ ਪਤਾ ਨਹੀਂ ਬਾਂਦਰ ਹੈ, ਬਾਂਦਰ ਮੋਗਾ ਤੋਂ। ਤੇ ਅਗਮ ਧਾਲੀਵਾਲ ਅਨਮੋਲ, ਇਹ ਸੁਨਾਮ ਕੋਲ ਪਿੰਡ ਹੈ ਇਹਨਾਂ ਦਾ ਅਨਮੋਲ, ਤੇ ਸੁਨਾਮ ਕੋਲੇ ਪਿੰਡ ਆ ਕਹਿੰਦੇ ਸਾਡਾ। ਤੇ ਹਰਮਨ ਮਾਨ ਮੋਰੀਡੇ ਮੋਰਿੰਡੇ ਮੋਰਿੰਡੇ ਦੇ ਸ਼ਹਿਰ ਤੇ ਇਹਨਾਂ ਦਾ ਪਿੰਡ ਹੈਗਾ ਖੰਟ, ਖੰਟ ਪਿੰਡ ਹੈ ਜੀ ਇਹਨਾਂ ਦਾ, ਬੱਬੂ ਮਾਨ ਦਾ ਪਿੰਡ ਹੈ ਜਿਹੜਾ ਉਹ ਉੱਥੋਂ ਹੈ। ਤੇ ਲਓ ਜੀ ਮੈਂ ਨਾਲ ਦੀ ਨਾਲ ਨੀਰਾ ਚਾਰਾ ਪਾਤਾ ਸੀਗਾ। ਮੈਂ ਕਿਹਾ ਚਲੋ ਮੰਮੀ ਪਸ਼ੂ ਨਮਾਈ ਜਾਂਦੇ, ਚਲ ਨੀਰਾ ਚਾਰਾ ਪਾ ਦਈਏ, ਫਿਰ ਨਮਾ ਕੇ ਨਾਲ ਦੀ ਨਾਲ ਬੰਨ੍ਹ ਦਾਂਗੇ। ਤੇ ਤੁਹਾਨੂੰ ਪਤਾ ਜੀ ਸਾਰੇ ਸਾਰਾ ਪਰਿਵਾਰ ਰਲ ਮਿਲ ਕੇ ਕੰਮ ਕਰਦੇ ਆ ਹੈ ਨਾ। ਚਲੋ ਆ ਸਾਡੇ ਐਂ ਨਹੀਂ ਹੁੰਦਾ ਵੀ ਉਹਨੇ ਕੰਮ ਕਰਨਾ ਮੈਂ ਕਿਉਂ ਕਰਾਂ, ਐਂ ਨਾ, ਰਲ ਮਿਲ ਕੇ ਕੰਮ ਹੋਈ ਜਾਂਦਾ ਜੀ, ਹੋਰ ਕੀ ਚਾਹੀਦਾ।
ਤੇ ਬਸ ਇੱਥੇ ਮੰਮੀ ਨਵਾ ਰਹੇ ਸੀਗੇ ਪਸ਼ੂ ਤੇ ਮੈਂ ਨੀਰਾ ਚਾਰਾ ਦਿੱਤਾ ਸੀਗਾ ਪਾ। ਮੇਰੇ ਨਾਲ ਜਸ਼ਨ ਦੇ ਡੈਡੀ ਨੇ। ਮੈਂ ਕਿਹਾ ਸੀ, ਮੈਂ ਕਿਹਾ ਮੈਂ ਪਾ ਲੂੰਗੀ ਨੀਰਾ, ਮੈਂ ਕਿਹਾ ਤੁਸੀਂ ਕੰਮ ਕਰ ਲਓ ਕੋਈ ਕਰਨਾ ਤਾਂ। ਕਹਿੰਦਾ ਚੱਲ ਕੋਈ ਨਹੀਂ, ਮੈਂ ਹਰਾ ਸਿੱਟ ਦਿੰਦਾ, ਕਹਿੰਦਾ ਤੂੰ ਸੰਨੀ ਰਲਾ ਦੇ ਤੇ ਫਿਰ ਰਲਾ ਦਾਂਗੇ, ਫਿਰ ਬੰਨ੍ਹ ਦਾਂਗੇ, ਕਹਿੰਦੇ ਪਸ਼ੂ ਨਵਾ ਦਿੰਦੇ ਮਗਰ ਦੀ ਮਗਰ। ਤੇ ਲਓ ਜੀ, ਨਹਾਤੇ ਬਾਅਦ ਤਾਂ ਪਸ਼ੂਆਂ ਦੀ ਸਾਰੀ ਗਰਮੀ, ਰੇਤਾ ਮਿੱਟੀ ਹੁੰਦੀ ਹੈ ਕਿੰਨਾ ਉੱਤੇ ਹੈ ਨਾ, ਬਾਕੀ ਪਸ਼ੂ ਹਰਾ ਖਾਣ ਲੱਗ ਜਾਂਦੇ ਜਦੋਂ, ਫਿਰ ਉਦੋਂ ਗੋਹਾ ਪਾ ਨਾ ਬਾ ਮੂਤ ਮਾਤ ਬਾਹਲਾ ਕਰਦੇ ਹੈਗੇ ਅਤੇ ਫਿਰ ਚਿੱਕੜ ਕਰ ਲੈਂਦੇ, ਮੁੜ ਕੇ ਉੱਥੇ ਬੈਠੀਆਂ ਰਹਿੰਦੀਆਂ ਅਤੇ ਲਿੱਬੜ ਜਾਂਦੇ ਆ ਬਾਹਲਾ। ਬਾਕੀ ਮੈਸਾਂ ਬਾਹਲਾ ਲਿੱਬੜਦੀਆਂ ਜੀ, ਇਹ ਹੁਣ ਵਾਸ਼ਰੂਮ ਕਰਦੀਆਂ ਵਿੱਚ ਹੀ ਪੂਛਾਂ ਮਾਰੀ ਜਾਂਦੀਆਂ। ਅਤੇ ਲਓ ਜੀ, ਬਸ ਮੈਂ ਇੱਥੇ ਸਿੱਟਣ ਲੱਗ ਗਈ ਸੀ ਗੋਹਾ। ਮੰਮੀ ਹਜੇ ਪਸ਼ੂ ਮੰਮੀ ਕੋਲ ਇੱਕ ਰਹਿ ਗਈ ਸੀਗੀ ਝੋਟੀ ਨਵਾਉਣ ਵਾਲੀ, ਅਤੇ ਮੈਂ ਕਿਹਾ ਚੱਲ ਨਵਾ ਦੇਣ ਦੇ, ਫਿਰ ਸਾਰੇ ਇਕੱਠੇ ਬੰਨ੍ਹ ਦਾਂਗੇ। ਫਿਰ ਤੁਹਾਨੂੰ ਪਤਾ ਜਦੋਂ ਇੱਕ ਇੱਕ ਬੰਨ੍ਹ ਗਏ ਨਾ, ਫਿਰ ਦੂਜੀਆਂ ਤੜਾਵਾ ਤੜਾਵੀ ਕਰਨ ਲੱਗ ਜਾਂਦੀਆਂ। ਮੈਂ ਕਿਹਾ ਚੱਲ ਹੁਣ ਸਾਰੀਆਂ ਨੂੰ ਨਵਾ ਦੇਣ ਦੇ, ਇਕੱਠੀਆਂ ਨੂੰ ਬੰਨਾਂਗੇ। ਮੈਂ ਕਿਹਾ ਚੱਲ ਓਨੇ ਮੈਂ ਗੋਹਾ ਕੂੜਾ ਸੁੱਟ ਦਿੰਦੀ ਹਾਂ। ਲਓ ਜੀ, ਮੰਮੀ ਨਵਾ ਰਹੇ ਸੀਗੇ ਪਸ਼ੂ। ਅਤੇ ਆਹੀ ਕੰਮ ਹੁੰਦਾ ਜੀ ਹੈ ਨਾ, ਜਿਨ੍ਹਾਂ ਨੇ ਭੈਣਾਂ ਨੇ ਪਤੀ ਆ, ਹੁਣ ਵੀਰਾਂ ਨੇ ਪਸ਼ੂ ਰੱਖੇ ਹੁੰਦੇ ਆ, ਆਹੀ ਕੰਮ ਹੁੰਦਾ ਆਪਣੇ ਕੋਲ ਸਾਰਾ ਦਿਨ ਪਸ਼ੂਆਂ ਦਾ। ਤੁਹਾਨੂੰ ਪਤਾ ਇਹ ਵੀ ਵਿਚਾਰੇ ਫੁੱਲ ਕੇਅਰ ਭਾਲਦੇ ਆ।
ਲਓ ਜੀ, ਆਪਾਂ ਲਾ ਲਈ ਪ੍ਰੈਸ ਤੇ ਆਪਾਂ ਕਰਦੇ ਹਾਂ ਜਸ਼ਨ ਦੀ ਵਰਦੀ ਪ੍ਰੈਸ। ਤੇ ਮੌਸਮ ਅੱਜ ਮੀਂਹ ਵਾਲਾ ਹੋਇਆ ਪਿਆ ਜੀ ਆਪਣੇ ਤਾਂ, ਪੰਜਾਬ 'ਚ ਤਾਂ ਮੀਂਹ ਪਾਇਆ ਕਈ ਥਾਵਾਂ ਤੇ, ਤੇ ਆਪਣੇ ਤਾਂ ਮੀਂਹ ਨਹੀਂ ਆਇਆ ਖੈਰ ਕੱਲ੍ਹ, ਤੇ ਪਰ ਰੱਬ ਗੁੜ ਗੁੜ ਜ਼ਰੂਰ ਕਰੀ ਜਾਂਦਾ ਅੱਜ ਵੀ ਮੀਂਹ ਆ ਸਕਦਾ। ਤੇ ਆਪਾਂ ਕਰ ਲਈਏ ਮੈਂ ਕਿਹਾ ਜਸ਼ਨ ਦੀ ਵਰਦੀ ਪ੍ਰੈਸ, ਕਿਉਂਕਿ ਲਾਈਟ ਦਾ ਕੋਈ ਭਰੋਸਾ ਨਹੀਂ ਹੁੰਦਾ ਜੀ। ਆਪਣੇ ਲਾਈਟ ਉਹਦੀ ਕੱਟ ਲਾ ਦਿੰਦੇ ਆ ਜਦੋਂ ਬਸ ਐਂ ਹੋ ਜਾਏ ਨਾ ਵੀ ਮਾੜੀ ਮੋਟੀ ਹਵਾ ਚੱਲਦੀ ਹੈ ਜਾਂ ਕਣੀਆਂ ਆਉਂਦੀਆਂ, ਤੇ ਫਿਰ ਮੈਂ ਕਿਹਾ ਜਵਾਕ ਐਂ ਬਿਨਾਂ ਪ੍ਰੈਸ ਜੀ ਵਰਦੀ ਪਾਉਂਦਾ ਵੀ ਭੈੜਾ ਲੱਗਦਾ ਹੈ ਨਾ। ਮੈਂ ਕਿਹਾ ਚੱਲ ਹੁਣ ਵਿਹਲੇ ਸੀਗੇ, ਕਰ ਦਿੰਦੇ ਹਾਂ ਪ੍ਰੈਸ। ਤੇ ਆਪਣੇ ਪ੍ਰੈਸ ਵਾਲਾ ਮੇਜ਼ ਹੈ ਨਹੀਂ ਜੀ, ਤਾਂ ਕਰਕੇ ਆਪਾਂ ਨੂੰ ਪ੍ਰੈਸ ਐਵੇਂ ਦਰੀ ਵਿਛਾ ਕੇ ਨੀਚੇ ਐਵੇਂ ਕਰਨੀ ਪੈਂਦੀ ਆ। ਤੇ ਚਲੋ ਕੋਈ ਨਹੀਂ, ਉਹ ਵੀ ਲੈ ਆਵਾਂਗੇ। ਤੇ ਐਤਕੀ ਐਂ ਸੀਗਾ ਜੀ, ਆਪਣੇ ਬ ਦੁੱਧ ਪੈਂਦਾ ਸੀ, ਗਾਈਆਂ ਸੂਈਆਂ ਸੀਗੀਆਂ, ਵੀ ਚਲੋ ਵੀ ਐ ਦੁੱਧ 'ਚੋਂ ਮਾੜੀ ਮੋਟੀ ਬਚਤ ਕਰਕੇ ਵੀ ਪ੍ਰੈਸ ਵਾਲਾ ਮੇਜ਼ ਲੈ ਕੇ ਆਵਾਂਗੇ। ਤੇ ਪਰ ਤੁਹਾਨੂੰ ਪਤਾ ਜੀ ਘਰ ਦੇ ਖਰਚੇ ਲੋਟ ਹੀ ਨਹੀਂ ਆਉਂਦੇ ਹੈ ਨਾ, ਕਦੇ ਉਹ ਮੁੱਕ ਗਿਆ, ਕਦੇ ਆਹ ਮੁੱਕ ਗਿਆ, ਫਿਰ ਪਸ਼ੂਆਂ ਦਾ ਖਲ ਦਾਣਾ ਵੀ ਦੁੱਧ 'ਚੋਂ ਲਿਆਉਣਾ ਹੁੰਦਾ। ਤੇ ਤਾਂ ਕਰਕੇ ਫਿਰ ਐਤਕੀ ਪ੍ਰੈਸ ਵਾਲਾ ਮੇਜ਼ ਨਹੀਂ ਆਇਆ। ਤੇ ਮੈਂ ਕਿਹਾ ਚੱਲ ਕੋਈ ਨਹੀਂ, ਆਪਣੇ ਸਾਰੇ ਜਣੇ ਸਪੋਰਟ ਕਰਨਗੇ ਆਪਾਂ ਨੂੰ ਅੱਗੇ ਦੀ ਅੱਗੇ ਹੈ ਨਾ, ਵੀ ਜਿਹੜਾ ਕੋਈ ਆਪਾਂ ਨੂੰ ਵੇਖਦਾ, ਆਪਣੀ ਵੀਡੀਓ ਵਧੀਆ ਲੱਗੀ ਸਬਸਕ੍ਰਾਈਬ ਕਰਨਗੇ ਜਦੋਂ, ਤੇ ਚਲੋ ਜਦੋਂ ਆਪਣਾ YouTube 'ਤੇ ਕੋਈ ਮਾੜੀ ਮੋਟੀ ਅਰਨਿੰਗ ਹੋਣ ਲੱਗ ਗਈ, ਆਪਾਂ ਉਦੋਂ ਲੈ ਆਵਾਂਗੇ। ਤੇ ਚਲੋ ਕੋਈ ਨਹੀਂ ਜੀ, ਉਹ ਤਾਂ ਹੁਣ ਨੀਚੇ ਬਹਿ ਕੇ ਆ ਮੈਂ ਕਰਦੀ ਹਾਂ ਜੀ ਪ੍ਰੈਸ। ਤੇ ਪ੍ਰੈਸ ਗਈ ਆਪਣੀ ਤਪ, ਚਲੋ ਜੀ ਮਾਰ ਲਾਂ ਮੈਂ ਪ੍ਰੈਸ ਕੇ ਨਾ, ਫਿਰ ਮਿਲਦੇ ਹਾਂ ਆਪਾਂ। ਲਓ ਜੀ, ਵਰਦੀ ਪ੍ਰੈਸ ਕਰਤੀ ਆਪਾਂ ਜਸ਼ਨ ਦੀ ਤੇ ਪ੍ਰੈਸ ਕਰਕੇ ਰੱਖਤੀ। ਹੁਣ ਆਪਾਂ ਟੈਨਸ਼ਨ ਫਰੀ ਆ ਆਪਣਾ ਦੀ, ਲਾਈਟ ਆਵੇ ਨਾ ਆਵੇ, ਕਿਵੇਂ ਹੋਵੇ। ਤੇ ਚਲੋ ਜੀ ਆਪਾਂ ਬਾਹਰ ਚੱਲ ਗਏ। ਐਡਾ ਸੋਹਣਾ ਵਿਊ ਬਣਿਆ ਪਿਆ ਜੀ ਰੱਬ ਦਾ, ਦੇਖੋ ਬੱਦਲਵਾਈ ਹੋ ਰਹੀ ਹੈ, ਪੂਰੀ ਛਾਂ ਹੋ ਰਹੀ ਹੈ, ਧੁੱਪ ਹੈ ਨਹੀਂ ਜਮਾਂ ਵੀ।
ਤੇ ਪਸ਼ੂ ਖਾ ਰਹੇ ਆ ਨੀਰਾ, ਤੇ ਹੁਣ ਹਰੇ ਦਾ ਲਾਲਚ ਹੋ ਜਾਂਦਾ ਪਸ਼ੂਆਂ ਨੂੰ ਜੀ, ਬਹੁਤ ਵਧੀਆ ਚਾਹ ਕੇ ਨੀਰਾ ਖਾਂਦੇ ਆ। ਤੇ ਦੇਖੋ ਨਹਾਤੇ ਬਾਅਦ ਪਸ਼ੂ ਕਿੱਡੇ ਸੋਹਣੇ ਨਿਕਲੇ, ਚਿੱਟੇ ਚਿੱਟੇ ਨਿਕਲੇ। ਤੇ ਬਹੁਤ ਸੋਹਣਾ ਮੌਸਮ ਹੈ ਅੱਜ ਤਾਂ ਜੀ, ਹਵਾ ਚੱਲੀ ਜਾਂਦੀ ਹੈ ਤੇ ਕੋਈ ਕੋਈ ਕਣੀ ਵੀ ਡਿੱਗੀ ਜਾਂਦੀ ਹੈ। ਬਾਹਰ ਬੰਦ ਕਰ ਦਈਏ ਆਪਾਂ, ਆਪਾਂ ਬਾਹਰ ਚੱਲਦੇ ਹਾਂ। ਫਿਰ ਇੱਧਰ ਦੀ ਆਇਆ ਹੁੰਦਾ ਜੀ, ਕੋਈ ਕੁੱਤਾ ਬਿੱਲਾ ਆ ਜਾਂਦਾ ਹਨਾ ਸੌ। ਤੇ ਹੁਣ ਜਦੋਂ ਆਪਾਂ ਨੂੰ ਲੋੜ ਨਹੀਂ ਤਾਂ ਆਪਾਂ ਬੰਦ ਕਰ ਦਈਏ। ਮੰਮੀ ਚੀਰ ਰਹੇ ਆ ਜੀ ਬਾਹਰ ਸਬਜ਼ੀ, ਉਹ ਬੈਠੇ। ਲਓ ਜੀ ਬਾਹਰ ਤਾਂ ਬਹੁਤ ਸੋਹਣੀ ਹਵਾ ਆਉਂਦੀ ਹੈ। ਤੇ ਇੱਧਰ ਆ ਗਏ ਆਪਣੇ ਜਿਹੜੇ ਉਹ ਰਾਮ ਗਊਆਂ ਜਿਹੀਆਂ ਨਹੀਂ ਹੁੰਦੀਆਂ ਲਾਲ, ਆਪਣੇ ਕਿਆਰੇ ਵਿਹਲੇ ਸੀਗੇ ਤੇ ਉੱਥੇ ਖਵਾ ਰਿਹਾ ਨੀਰਾ। ਤੁਹਾਨੂੰ ਬੈਕ ਕੈਮਰਾ ਕਰਕੇ ਆਪਣੇ ਕਿਆਰੇ 'ਚ ਹੀ ਹੈ। ਡੈਡੀ ਕਹਿੰਦੇ ਵੀ ਇਹ ਬਾਹੁਣਾ ਗਾ, ਬਾਹ ਕੇ ਹਰਾ ਬੀਜਣਾ ਗਾ, ਤੇ ਤਾਂ ਕਰਕੇ ਦੇਖੋ ਸਾਰੀਆਂ ਬਹਿੜਾਂ ਹੀ ਆ ਕਿੱਡੀਆਂ ਸੋਹਣੀਆਂ। ਤੇ ਇੱਧਰ ਜੀ ਆਪਣਾ ਝੋਨਾ ਦੇਖੋ, ਮਾੜੀ ਮਾੜੀ ਹਵਾ ਚੱਲ ਰਹੀ ਹੈ ਪਰ ਬਹੁਤ ਵਧੀਆ ਹੈ, ਬਾਹਲੀ ਹਵਾ ਹੈ ਨਹੀਂ। ਸੂਰਜ ਤਾਂ ਕਿਧਰੇ ਲੱਗਿਆ, ਬੱਦਲਵਾਈ ਹੋ ਰਹੀ ਹੈ ਬਹੁਤ ਜ਼ਿਆਦਾ। ਰੱਬ ਦੇ ਰੰਗ ਦੇਖੋ ਜੀ, ਨਾਲੇ ਤਾਂ ਧੁੱਪ ਹੈ, ਨਾਲੇ ਕਣੀਆਂ ਸੁੱਟੀ ਜਾਂਦਾ। ਮੈਂ ਉਧਰ ਬਾਹਰ ਗਈ ਸੀ, ਮੈਂ ਕਿਹਾ ਪਾਣੀ ਤੱਤੇ ਥੱਲੇ ਅੱਗ ਮਚਾ ਦਾਂ, ਤੇ ਉੱਥੋਂ ਦਵਾ ਦਵਾ ਆਈ। ਤੌਲਗੇ ਪਏ ਸੀ ਆਪਣੇ ਬਾਹਰ ਲਾਉਣ ਵਾਲੇ, ਉਹ ਲਾਏ ਆ, ਹੁਣ ਤੌਲੀਏ। ਤੇ ਕਣੀਆਂ ਸਿੱਟਣ ਲੱਗ ਗਿਆ ਰੱਬ ਮੋਟੀਆਂ ਮੋਟੀਆਂ। ਕੁਛ ਪੀੜੀਆਂ ਪਈਆਂ ਸੀ ਬਾਹਰ, ਚਕਲਾ ਵੇਲਣਾ ਪਿਆ ਸੀ। ਮੈਂ ਤਾਂ ਛਟੀਆਂ ਵੀ ਲਿਆ ਕੇ ਰੱਖ ਲਈਆਂ। ਚਲੋ ਹਜੇ ਤਾਂ ਥੋੜਾ, ਜੇ ਤਾਂ ਜ਼ਿਆਦਾ ਆਉਣ ਲੱਗਿਆ ਤਾਂ ਫਿਰ ਚੱਕ ਦੂੰਗੀ ਚੁੱਲ੍ਹੇ ਕੋਲੋਂ। ਕਿਰਾ ਤਾਂ ਥੱਬਾ ਸਾਰਾ ਲਿਆ ਕੇ ਰੱਖਤਾ। ਦੋ ਚਾਰ ਦਿਨ ਹੋ ਗਏ ਹੁਣ ਤਾਂ ਜੀ ਭਾਦੋਂ ਨੇ ਆਪਦਾ ਦਿਖਾਤੀ ਵੀ ਮੈਂ ਗਰਮੀ ਪਾਉਂਗੀ, ਤੇ ਅੱਜ ਜਾ ਕੇ ਥੋੜੀ ਜਿਹੀ ਸ਼ਾਂਤੀ ਮਿਲੀ ਆ ਹਨਾ ਮੀਂਹ ਨਾਲ। ਤੇ ਵਾਹਵਾ ਪਾ ਦਿੱਤਾ ਫਿਰ ਤਾਂ ਵਧੀਆ ਹੋ ਜੇ ਮੌਸਮ, ਚਾਰ ਪੰਜ ਦਿਨ ਵਧੀਆ ਹੋ ਜਾਣ ਠੰਡੇ ਠੰਡੇ। ਤੇ ਤਾਂ ਡੈਡੀ ਦੇ ਧੋਣ ਵਾਲੇ ਹੀ ਆ ਕੱਪੜੇ, ਨਹਾ ਕੇ ਗਏ ਡੈਡੀ ਹੁਣੀ ਬਸ ਪਿੰਡ। ਪਹਿਲਾਂ ਝੋਨੇ ਨੂੰ ਪਾਣੀ ਲਾਉਂਦੇ ਸੀ, ਮੋਟਰ ਛੱਡ ਰੱਖੀ ਸੀ। ਕਸ਼ਹਿਰਾ ਡੈਡੀ ਦਾ ਇੱਥੇ ਪਾ ਦਿੰਦੇ ਆ ਕੁਰਸੀ ਤੇ, ਬਾਹਰ ਤਾਂ ਬਾਹਲਾ ਗਿੱਲਾ ਹੋ ਜਾਊਗਾ। ਨਾਲੇ ਧੁੱਪ ਹੈ ਜੀ, ਦੇਖੋ ਤੁਹਾਨੂੰ ਦਿਖਾਵਾਂ, ਇਹ ਉਹ ਦੇਖੋ ਆਪਣੀ ਰਸੋਈ ਤੇ ਧੁੱਪ ਹੈ। ਚਲੋ ਮੈਂ ਹੁਣ ਪਾਣੀ ਥੱਲੇ ਅੱਗ ਮਚਾਉਣੀ ਹੈ। ਕਿਰਾ ਸਟੈਂਡ ਫੋੜੀ ਸਾਂਭਤੀ ਸਾਰੀ ਜਿੰਨੀ ਸੀਗੀ, ਤੇ ਫੇਰ ਦੇਖਦੇ ਹਾਂ ਜ਼ਿਆਦਾ ਆਇਆ ਤਾਂ ਫਿਰ ਛਟੀਆਂ ਚੱਕ ਦੂੰ। ਤੇ ਅੱਜ ਆਪਾਂ ਸਬਜ਼ੀ ਬਣਾਵਾਂਗੇ ਜੀ ਆਲੂ ਪਕੌੜੇ।
ਲਓ ਜੀ, ਆਪਾਂ ਕਰਨ ਲੱਗ ਗਏ ਤਿਆਰੀ ਸਬਜ਼ੀ ਦੀ। ਤੇ ਕਣੀਆਂ ਦੇਖੋ, ਚੌਂਤਰਾ ਗਿੱਲਾ ਕਰ ਗਿਆ ਰੱਬ ਤੇ ਹੁਣ ਕੇਰਾਂ ਤਾਂ ਹਟ ਗਿਆ। ਤੇ ਮੈਂ ਕਿਹਾ ਚੱਲ ਹਟਿਆ ਉਹਨੇ ਦਾਲ ਧਰ ਲਾ, ਮੈਂ ਕਿਹਾ ਚੁੱਲ੍ਹੇ 'ਤੇ ਧਰਨੀ ਹੈ ਦਾਲ ਆਪਾਂ। ਤੇ ਕੁੰਡੇ 'ਚ ਦੁਪਹਿਰੇ ਚਟਨੀ ਰਗੜੀ ਸੀ, ਚਟਨੀ ਵਾਲਾ ਮੈਂ ਵਿੱਚ ਹੀ ਪਾ ਲਿਆ। ਮੈਂ ਕਿਹਾ ਚਲੋ ਹਰੀਆਂ ਮਿਰਚਾਂ ਦੀ ਚਟਨੀ ਬਣਾਈ ਸੀ। ਇਹ ਜਿਹਾ ਪਾਣੀ ਕਾਹਤੋਂ ਆਉਂਦਾ ਕਿ ਦਵਾਈ ਦੂਈ ਪਾਈ ਹੈ?
ਪਤਾ ਨੀ।
ਅੱਗੇ ਜਸ਼ਨ ਪਿਆ ਰਿਹਾ ਥੱਲੇ ਨਾ, ਜਿਵੇਂ ਆਪਣਾ ਬਾਲਟੀ ਜੋ ਹੁਣ ਜਿਵੇਂ ਪਾਣੀ ਦੀ ਭਰਾਂਗੇ ਆਹ ਡੱਗੀ ਉਹ ਚੋਂ ਟੈਂਕੀ ਚੋਂ ਰੇਤਾ ਜਿਹਾ ਜੰਮ ਜੂਗਾ। ਜਦੋਂ ਕੋਈ ਪੈਪ ਸੁੱਟੀ ਉੱਥੇ ਆ ਤਾਂ ਨਾ ਹੋਵੇ।
ਹੂੰ।
ਲਓ ਜੀ, ਮਸਾਲਾ ਆਪਣਾ ਭੁੱਜ ਰਿਹਾ ਤੇ ਲੱਕੜਾਂ ਕੀ ਮੋਟੀਆਂ ਜੀ, ਆਏ ਨਾ ਮੋੜਿਆਂ ਵਰਗੀਆਂ ਲੱਕੜਾਂ, ਐ ਅੱਗ ਮੱਚਦੀ ਹੈ ਵਧੀਆ। ਬਸ ਦੋ ਛਟੀਆਂ ਨਾਲ ਤਾਂ ਰੋਟੀਆਂ ਬਣ ਜਾਂਦੀਆਂ, ਦੋ ਛਟੀਆਂ ਲਾ ਲਈਏ ਤੇ ਦੋ ਛਟੀਆਂ ਨਾਲ ਵਧੀਆ ਸਬਜ਼ੀ ਬਣ ਜਾਂਦੀ ਹੈ ਤੇ ਬਸ ਥੋੜਾ ਜਿਹਾ ਬਾਲਣ ਹੀ ਲੱਗਦਾ। ਤੇ ਮਸਾਲਾ ਜੀ ਆਪਾਂ ਕੁੰਡੇ 'ਚ ਹੀ ਕੁੱਟਦੇ ਹੁੰਦੇ ਹੈਗੇ, ਆਪਾਂ ਕਦੇ ਵੀ ਉਹ ਮਿਕਸੀ ਵਾਲੇ ਜੱਗ ਹੁੰਦੇ ਆ ਜਿਹੜੇ, ਉਹਨਾਂ 'ਚ ਨਹੀਂ ਕਦੇ ਵੀ ਵੀ ਗੰਢਾ ਲਸਣ ਆਪਾਂ ਗ੍ਰਾਈਂਡ ਕਰਿਆ। ਲਓ ਜੀ, ਮਸਾਲਾ ਦੇਖੋ ਭੁੱਜ ਚੁੱਕਿਆ ਆਪਣਾ, ਪਾਣੀ ਬਾਅਦ 'ਚ ਪਾਵਾਂਗੇ ਆਪਾਂ। ਅੱਜ ਮੈਂ ਆਪ ਪਕੌੜੇ ਭਿਉਂਤੇ ਨਹੀਂ, ਬਸ ਐ ਥੋੜੇ ਸੀਗੇ, ਮੈਂ ਕਿਹਾ ਚਲਾਂ ਹੀ ਪਾ ਦਿੰਨੇ ਆ ਆਲੂਆਂ ਦੇ ਆ, ਕਈ ਸੀਟੀਆਂ ਵੱਜਣਗੀਆਂ ਤੇ ਮੈਂ ਬਣ ਜਾਣਗੇ ਚਲੋ ਨਾਲ ਹੀ। ਲਓ ਜੀ, ਮੈਂ ਪਾ ਦਾਂ ਕੁੰਡੇ ਵਾਲਾ ਸਮਾਨ ਵਿੱਚ, ਫਿਰ ਢੱਕਣ ਲਾ ਦਈਏ। ਲਓ ਜੀ, ਸਬਜ਼ੀ ਆਪਾਂ ਕਿਹੜਾ ਧਰਤੀ ਹੁਣ ਆਏ ਆ ਜੀ, ਸੀਟੀ ਮਾਰ ਜੇ ਤਾਂ ਚੰਗਾ। ਇਹਦੀ ਨਾ ਵੀ ਰਬੜ ਹੈ ਜਿਹੜੀ ਉਹ ਖਰਾਬ ਜਿਹੀ ਹੋਈ ਪਈ ਆ ਰਬੜ, ਬਹੁਤ ਕਾਫੀ ਟਾਈਮ ਹੋ ਗਿਆ ਰਬੜ ਨੂੰ, ਕੁੱਕਰ ਨੂੰ ਸਾਡੇ ਨੂੰ ਹੋ ਗਏ ਬਾਰਾਂ ਸਾਲ, ਬਾਰਾਂ ਸਾਲ ਹੋ ਗਏ। ਸਾਡਾ ਜਸ਼ਨਾ ਉਦੋਂ ਬਸ ਆਈ ਛੋਟਾ ਹੀ ਸੀਗਾ ਕੁਛ ਕੁ, ਮੈਂ ਵੀ ਅੱਠ ਨੌ ਮਹੀਨਿਆਂ ਦਾ ਹੀ ਸੀਗਾ ਕਿਤੇ, ਤੇ ਉਦੋਂ ਦਾ ਕੁੱਕਰ ਹੈ। ਤੇ ਰਬੜਾਂ ਤਾਂ ਇਹਦੀਆਂ ਕਈ ਵਾਰੀ ਬਦਲਤੀਆਂ ਤੇ ਹੁਣ ਦੁਬਾਰੇ ਨਾ ਰਬੜ ਬਦਲਾਉਣ ਵਾਲੀ ਹੈ ਤੇ ਸੀਟੀ ਨਹੀਂ ਮਾਰਦਾ। ਤੇ ਇੱਕ ਸਿੱਧੂ ਬਲੌਗ ਬਲੌਗ ਉਹਨਾਂ ਦੇ ਵੀ I D ਆ, ਉਹ ਭੈਣ ਪੁੱਛਦੀ ਸੀਗੀ। ਉਹ ਮੈਂ ਕੱਲ੍ਹ ਵਾਲੇ ਵੀ ਪਰਸੋਂ ਵਾਲੇ ਬਲੌਗ ਦੇ ਵਿੱਚ ਕਿਹਾ ਸੀਗਾ ਵੀ ਆਪਣੇ ਵੀ ਰੇਸ਼ੇ ਵਾਲੀ ਦਵਾਈ ਸੀ ਬਣਾਈ ਜਿਹੜੀ, ਉਹ ਵੀ ਖਤਮ ਹੋ ਰਹੀ ਹੈ ਤਾਂ ਰੇਸ਼ਾ। ਉਹ ਭੈਣ ਪੁੱਛਦੀ ਸੀ, ਕਹਿੰਦੀ ਵੀ ਮੈਨੂੰ ਵੀ ਬਹੁਤ ਜ਼ਿਆਦਾ ਰੇਸ਼ਾ, ਕਹਿੰਦੀ ਕਹਿੰਦੀ ਭੈਣੇ ਵੀ ਜਿਹੜੀ ਤੁਸੀਂ ਦਵਾਈ ਬਣਾਈ ਸੀ ਵੀ ਉਹ ਦੱਸਿਓ। ਅਤੇ ਦਵਾਈ ਭੈਣੇ ਇਹ ਸਾਰੀ ਵੀ ਦੇਸੀ ਚੀਜ਼ਾਂ ਤੋਂ ਹੀ ਬਣੀ ਆ, ਹੈ ਨਾ। ਇਹਦੇ ਵਿੱਚ ਵੀ ਕੋਈ ਇਹਨਾਂ ਦਾ ਸਾਈਡ ਇਫੈਕਟ ਹੈ ਨਹੀਂ, ਆਪਣੀ ਸਿਹਤ ਲਈ ਚੰਗੀ ਚੰਗੀ ਚੀਜ਼ ਹੀ ਹੈ ਵੀ ਆਪਣੇ ਤਾਕਤ ਹੀ ਦੇਊ ਸਰੀਰ ਨੂੰ, ਮਾੜੀ ਹੈ ਨਹੀਂ ਗੀ। ਇਹਦੇ 'ਚ ਜੀ ਆਪਾਂ ਵੀ ਸੌ ਗ੍ਰਾਮ ਤਾਂ ਲੈਣੇ ਹੈਗੇ ਆਪਾਂ ਬਦਾਮ। ਬਦਾਮ ਆਪਾਂ ਵੱਧ ਘੱਟ ਵੀ ਲੈ ਸਕਦੇ ਹਾਂ, ਹੈ ਨਾ, ਇਹਦਾ ਕੋਈ ਚੱਕਰ ਨਹੀਂ ਗਾ ਵੀ ਜੇ ਆਪਾਂ ਵੱਧ ਪਾਉਣੇ ਹੋਣ ਵੀ, ਹੈ ਨਾ, ਵੀ ਊਂ ਤਾਂ ਨਹੀਂ ਖਾਈਦੇ, ਚਲੋ ਵੀ ਦਵਾਈ ਦੇ ਬਹਾਨੇ ਨਾਲ ਖਾਧੇ ਜਾਣਗੇ, ਅਤੇ ਵੱਧ ਵੀ ਪਾ ਸਕਦੇ ਹਾਂ। ਅਤੇ ਫਿਰ ਆਪਾਂ ਲੈਣੇ ਆ ਜੀ ਸੌ ਗ੍ਰਾਮ ਹੀ ਲੈਣੇ ਆ ਆਪਾਂ ਭੁੱਜੇ ਛੋਲੇ, ਸੌ ਗ੍ਰਾਮ ਬਦਾਮ, ਸੌ ਗ੍ਰਾਮ ਭੁੱਜੇ ਛੋਲੇ। ਅਤੇ ਫਿਰ ਆਪਾਂ ਲੈਣੀ ਆ ਜੀ ਪੰਜਾਹ ਗ੍ਰਾਮ ਲੈਣੀ ਆ ਆਪਾਂ ਸੌਂਫ, ਅਤੇ ਪੰਜਾਹ ਗ੍ਰਾਮ ਲੈਣੀ ਆ ਆਪਾਂ ਖਸਖਸ, ਠੀਕ ਆ। ਅਤੇ ਪੰਜਾਹ ਗ੍ਰਾਮ ਲੈਣੀ ਆ ਆਪਾਂ ਮਿਸ਼ਰੀ, ਮਿਸ਼ਰੀ ਹੋਵੇ ਜੀ ਧਾਗੇ ਵਾਲੀ ਮਿਸ਼ਰੀ ਹੁੰਦੀ ਉਹ ਹੋਵੇ। ਅਤੇ ਤੀਹ ਕੁ ਗ੍ਰਾਮ ਹੋਣ ਜਿਵੇਂ ਕਾਲੀਆਂ ਮਿਰਚਾਂ ਹੁੰਦੀਆਂ, ਅਤੇ ਤੀਹ ਗ੍ਰਾਮ ਹੋਣ ਕਾਲੀਆਂ ਮਿਰਚਾਂ। ਅਤੇ ਛੇ ਚੀਜ਼ਾਂ ਹੋ ਗਈਆਂ ਇਹ ਕਿ ਨਹੀਂ ਹੋਈਆਂ? ਅਤੇ ਪੰਜਾਹ ਗ੍ਰਾਮ ਸੌਂਫ, ਬਦਾਮ ਅਤੇ ਭੁੱਜੇ ਛੋਲੇ, ਖਸਖਸ ਅਤੇ ਧਾਗੇ ਵਾਲੀ ਮਿਸ਼ਰੀ ਅਤੇ ਸੌਂਫ, ਅਤੇ ਇੱਕ ਚੀਜ਼ ਹੋਰ ਸੀਗੀ ਕਾਲੀਆਂ ਮਿਰਚਾਂ। ਅਤੇ ਇਹ ਛੇ ਚੀਜ਼ਾਂ ਹੁੰਦੀਆਂ ਜੀ। ਇਹ ਛੇ ਛੇ ਚੀਜ਼ਾਂ ਨੂੰ ਤੁਸੀਂ ਵੀ ਮਿਕਸੀ ਵਿੱਚ ਗ੍ਰੈਂਡ ਕਰ ਲਿਓ, ਅੱਡੋ ਅੱਡ ਗ੍ਰੈਂਡ ਕਰਕੇ ਸਾਰੀਆਂ ਨੂੰ, ਅਤੇ ਮੁੜ ਕੇ ਇਹਨਾਂ ਦਾ ਵੀ ਇਹਨਾਂ ਨੂੰ ਕਿਸੇ ਡੱਬੇ 'ਚ ਪਾ ਕੇ ਰੱਖ ਲਿਓ। ਅਤੇ ਜਦੋਂ ਸ਼ਾਮ ਨੂੰ ਵੀ ਆਪਾਂ ਵੀ ਐਂ ਹੁੰਦਾ, ਆਪਾਂ ਦੁੱਧ ਤਾਂ ਹੁਣ ਪਿੰਡਾਂ ਵਾਲੇ ਆਪਾਂ ਬਾਕੀ ਸਾਰੇ ਹੀ ਪੀਂਦੇ ਆ ਜੀ ਏ ਟੂ ਜ਼ੈਡ ਸ਼ਾਮ ਨੂੰ ਰੋਟੀ ਤੋਂ ਬਾਅਦ, ਅਤੇ ਉਦੋਂ ਡੇਲੀ ਇਹਦਾ ਇੱਕ ਚਮਚਾ ਲੈਣਾ ਗਾ। ਅਤੇ ਤੁਸੀਂ ਦਾ ਮਹੀਨਾ ਤਾਂ ਬਹੁਤ ਲੰਮਾ, ਤੁਸੀਂ ਦਿਨਾਂ 'ਚ ਹੀ ਦੇਖੋਗੇ ਵੀ ਰੇਸ਼ੇ ਨੂੰ ਬਾਹਲਾ ਫਰਕ ਪੈਂਦਾ। ਮੈਂ ਵੀ ਜੇ ਆਪਾਂ ਮਹੀਨਾ ਲਗਾਤਾਰ ਦਵਾਈ ਖਾ ਲਈਏ, ਆਪਣੇ ਚਾਰ ਪੰਜ ਮਹੀਨੇ ਆਰਾਮ ਨਾਲ ਟੱਪ ਜਾਂਦੇ ਆ। ਅਤੇ ਇਹ ਦਵਾਈ ਤੁਸੀਂ ਜ਼ਰੂਰ ਬਣਾਇਓ ਜੀ। ਲਓ ਜੀ, ਆਹ ਦੇਖੋ ਆਪਣਾ ਕੂਕਰ ਸੀਟੀ ਨਹੀਂ ਮਾਰਦਾ ਅੱਜ, ਭਾਫਾਂ ਨਿਕਲ ਜਾਂਦੀਆਂ ਬਾਹਰ। ਮੈਂ ਇਹਦੇ ਨਾਲ ਕਰਦੀ ਆ ਜੀ ਦੋ ਹੱਥ, ਅਤੇ ਫੇਰ ਮਿਲਦੇ ਆ ਤੁਹਾਨੂੰ।
ਲਓ ਜੀ, ਸਬਜ਼ੀ ਆਪਣੀ ਹੋ ਗਈ ਹੈ ਰੈਡੀ, ਤੇ ਆਪਾਂ ਨਾ ਹੁਣ ਇਹ ਢੱਕਣ ਲਾ ਦਈਏ, ਫਿਰ ਜਦੋਂ ਨੂੰ ਰੋਟੀ ਬਣੂਗੀ ਖਾਵਾਂਗੇ, ਠੰਡੀ ਨਹੀਂ ਹੋਣੀ, ਗਰਮ ਗਰਮ ਰਹੂਗੀ ਵਧੀਆ। ਤੇ ਲਓ ਜੀ, ਇੰਨਾ ਕੁ ਦੇ ਨਾਲ ਦੁੱਧ ਵਿੱਚ ਅਸੀਂ ਧਰਤਾ ਗਰਮ, ਤੇ ਗਾਂ ਵਾਜਾਂ ਮਾਰੀ ਜਾਂਦੀ ਹੈ ਜੀ, ਮੈਂ ਕੱਢ ਲਿਆ ਮੈਂ ਧਾਰ। ਲਓ ਜੀ, ਮੰਮੀ ਤਾਂ ਕੱਢੀ ਜਾਂਦੇ ਧਾਰ, ਤਾਂ ਹੀ ਇਹ ਲੱਗੀ ਬਾਂ ਬਾਂ ਕਰਨ ਆਦੀ ਹੋ ਗਈ, ਉਹ ਆਈ ਨਹੀਂ। ਚਲੋ ਜੀ, ਕੱਢ ਲਈਏ ਧਾਰਾਂ, ਤੇ ਬਸ ਫਿਰ ਦੁੱਧ ਬਾਅਦ ਸਾਂਭ ਕੇ ਜੀ ਫਿਰ ਆਪਣੇ ਕੋਲ ਰੋਟੀ ਰੋਟੀ ਰਹਿ ਜਾਂਦੀ ਹੁੰਦੀ ਆ। ਟਾਈਮ ਜੀ ਇੱਥੇ ਛੇ ਵੱਜ ਚੁੱਕਿਆ, ਛੇ ਕੁ ਵਜੇ ਤੱਕ ਕੱਢਦੇ ਹੁੰਦੇ ਕਦੇ ਆਪਾਂ ਪੌਣੇ ਛੇ, ਕਦੇ ਛੇ ਵਜੇ ਬਸ। ਅਤੇ ਹੁਣ ਤਾਂ ਜੀ ਤੋਕੜਾਂ ਹੋ ਰਹੀਆਂ ਦੋਨੇ, ਇਹ ਬਸ ਟਾਈਮ ਪਾਸ ਹੀ ਹੁੰਦਾ, ਥੋੜ੍ਹਾ ਹੀ ਦੁੱਧ ਦਿੰਦੀਆਂ। ਅਤੇ ਕਿਉਂ ਅੱਠ ਨੌ ਮਹੀਨੇ ਇਹਨੂੰ ਹੋ ਗਏ ਸੂਈ ਨੂੰ ਜੀ, ਅਤੇ ਇਹਨੂੰ ਤਾਂ ਆਪਣੀ ਨੂੰ ਸਾਲ ਤੋਂ ਉੱਤੇ ਹੋ ਗਿਆ। ਅਤੇ ਹੁਣ ਤਾਂ ਆਪਣੀ ਆਹ ਝੋਟੀ ਸੂਣ ਇਹ ਸੂਣਗੀਆਂ ਜੀ ਮਗਰ ਦੀ ਮਗਰ। ਅਤੇ ਚਲੋ ਜੀ, ਕੱਢ ਲਈਏ ਧਾਰਾਂ ਆਪਾਂ।
ਫੇਰ ਮਿਲਦੇ ਆ ਤੁਹਾਨੂੰ। ਆਪਣਾ ਨਿਆਣਾ। ਲਓ ਜੀ, ਜਸ਼ਨ ਦੇ ਡੈਡੀ ਕੁਤਰੀ ਜਾਂਦੇ ਆ ਹਰਾ ਹਰਾ, ਕਿਹੜਾ ਕੱਖ ਲਿਆਏ ਸੀਗੇ ਤੇ ਪਸ਼ੂਆਂ ਨੂੰ ਵੀ ਅੱਛੀ ਜੀ ਹੋਈ ਪਈ। ਊਂ ਤਾਂ ਕੇਰਾਂ ਪਾਇਆ ਸੀ ਜੀ ਇਹਨਾਂ ਨੂੰ, ਤੇ ਥੋੜਾ ਥੋੜਾ ਪਾਵਾਂਗੇ ਦੁਬਾਰੇ। ਕੇਰਾਂ ਝਾਕ ਜੀ ਕਰਦੀਆਂ ਵੀ ਅੱਜ ਕੁਤਰਿਆ ਤੇ ਪਾਇਆ ਨਹੀਂ। ਪਹਿਲਾਂ ਜਿਹੜਾ ਦਿਨ ਵਾਲਾ ਪਿਆ ਸੀ ਉਹ ਪਾਇਆ ਸੀਗਾ ਤੜਕੇ ਵਾਲਾ, ਤੇ ਥੋੜਾ ਜਿਹਾ ਪਾਵਾਂਗੇ ਬਸ ਇਹਨਾਂ ਨੂੰ। ਤੇ ਮੰਮੀ ਗੁੰਨੀ ਜਾਂਦੇ ਆ ਜੀ ਆਟਾ, ਤੇ ਬਸ ਦੁੱਧ ਕੜੀ ਜਾਂਦਾ ਜੀ ਆਪਣਾ। ਰਿੜਕਣੀ ਵਾਲਾ ਦੁੱਧ ਮੈਂ ਸਾਹਮਣੇ ਹੀ ਰਿੜਕਣੀ ਚ ਪਾਤਾ, ਤੇ ਬਸ ਹੁਣ ਲੱਗਦੇ ਆ ਜੀ ਰੋਟੀਆਂ। ਚਲੋ ਜੀ, ਇਸੇ ਦੇ ਨਾਲ ਆਪਾਂ ਕਰਦੇ ਆਂ ਜੀ ਅੱਜ ਦੀ ਵੀਡੀਓ the and. ਤੇ ਪਲੀਜ਼ ਜਿਹੜੇ ਸਾਡੇ ਚੈਨਲ ਤੇ ਨਵੇਂ ਆ, ਪਹਿਲੀ ਵਾਰ ਸਾਡੀ ਵੀਡੀਓ ਦੇਖਦੇ ਹੁੰਦੇ ਆ, ਜੇ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ। ਤੇ ਬਾਕੀ ਜੇ ਤੁਹਾਨੂੰ ਵਧੀਆ ਲੱਗਦੀ ਆ, ਲਾਈਕ ਵੀ ਕਰ ਦਿਆ ਕਰੋ। ਬਾਕੀ ਕਿਵੇਂ ਦੀ ਲੱਗਦੀ ਆ ਉਹ ਕਮੈਂਟ ਕਰਕੇ ਦੱਸ ਦਿਆ ਕਰੋ, ਤੇ ਅੱਗੇ ਦੀ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਤੇ ਚਲੋ ਜੀ, ਅੱਜ ਦੀ ਵੀਡੀਓ ਦਾ ਕਰਦੇ ਆਪਾਂ ਇੱਥੇ ਐਂਡ ਜੀ। ਹੱਸਦੇ ਰਹੋ, ਬਸਦੇ ਰਹੋ, ਸਾਡੀਆਂ ਵੀਡੀਓ ਇਸੇ ਤਰ੍ਹਾਂ ਦੇਖਦੇ ਰਹੋ ਜੀ, ਤੇ ਆਪਦੀ ਸਪੋਰਟ ਆਈਂ ਬਣਾ ਕੇ ਰੱਖੋ ਜੀ। ਤੇ ਮਿਲਦੇ ਆ ਜੀ ਆਪਾਂ ਕੱਲ ਨੂੰ ਨੈਕਸਟ ਬਲੌਗ ਦੇ ਨਾਲ ਜੀ। ਹੱਸਦੇ ਰਹੋ, ਵਸਦੇ ਰਹੋ, ਸਾਡੀਆਂ ਵੀਡੀਓ ਇਸੇ ਤਰ੍ਹਾਂ ਦੇਖਦੇ ਰਹੋ ਜੀ। ਤੇ ਸਾਰਿਆਂ ਨੂੰ ਬਾਏ ਬਾਏ ਤੇ ਸਤਿ ਸ਼੍ਰੀ ਅਕਾਲ।